ਨਮਸਕਾਰ, will TV ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬ ਕੈਬਨਿਟ ਦੀ ਇੱਕ ਅਹਿਮ ਬੈਠਕ ਜਿਹੜੀ ਹੈ ਉਹ ਭਲਕੇ ਜਾਣੀ ਕਿ 13 ਮਾਰਚ ਨੂੰ ਸੀਐਮ ਭਗਵੰਤ ਮਾਨ ਦੇ ਵੱਲੋਂ ਆਪਦੀ ਰਿਹਾਇਸ਼ ਦੇ ਉੱਤੇ ਸੱਦ ਲਈ ਗਈ ਹੈ ਔਰ ਇਸ ਬੈਠਕ ਦੇ ਵਿੱਚ ਕਈ ਵੱਡੇ ਐਲਾਨ ਹੋ ਸਕਦੇ ਨੇ, ਵੱਡੇ ਫੈਸਲੇ ਕੀਤੇ ਜਾ ਸਕਦੇ ਨੇ। ਸਭ ਤੋਂ ਵੱਡੀ ਉਮੀਦ ਤਾਂ ਇਹ ਹੈ ਕਿ 31 ਮਾਰਚ ਤੋਂ ਪਹਿਲਾਂ ਪਹਿਲਾਂ ਪੰਜਾਬ ਸਰਕਾਰ ਨੂੰ ਪੰਜਾਬ ਵਿਧਾਨ ਸਭਾ ਦੇ ਵਿੱਚ ਬਜਟ ਸੈਸ਼ਨ ਜਿਹੜਾ ਉਸ ਨੂੰ ਕਰਵਾਉਣਾ ਬੜਾ ਜ਼ਰੂਰੀ ਹੈ। ਸੋ 31 ਮਾਰਚ ਤੋਂ ਪਹਿਲਾਂ ਪਹਿਲਾਂ ਇਹ ਕਿਸੇ ਵੀ ਹਾਲਤ ਦੇ ਵਿੱਚ ਬਜਟ ਸੈਸ਼ਨ ਜਿਹੜਾ ਹੋਣਾ ਚਾਹੀਦਾ। ਸੋ ਇਹਦੇ ਲਈ ਬੜੀ ਸੰਭਾਵਨਾ, ਹਾਲਾਂਕਿ ਇਸ ਬੈਠਕ ਦਾ ਏਜੰਡਾ ਨਹੀਂ ਸਾਹਮਣੇ ਆਇਆ ਕਿ ਏਜੰਡਾ ਕੀ ਰਹੇਗਾ, ਪਰ ਇਹ ਕਿਆਸਰਾਈਆਂ ਜ਼ਰੂਰ ਚੱਲ ਰਹੀਆਂ ਨੇ ਕਿ ਜੇ 31 ਮਾਰਚ ਤੋਂ ਪਹਿਲਾਂ ਪਹਿਲਾਂ ਬਜਟ ਸੈਸ਼ਨ ਹੋਣਾ ਹੀ ਚਾਹੀਦਾ ਤੇ ਕਿਤੇ ਨਾ ਕਿਤੇ ਬਜਟ ਸੈਸ਼ਨ ਦੀ ਤਰੀਕ ਦੇ ਉੱਤੇ ਜਿਹੜੀ ਚਰਚਾ ਹੈ, ਕੱਲ੍ਹ ਤਰੀਕ ਬਜਟ ਸੈਸ਼ਨ ਦੀ ਪੰਜਾਬ ਦੇ ਉਹਦੀ ਸਾਹਮਣੇ ਆ ਸਕਦੀ ਹੈ। ਸੋ ਇੱਕ ਅਹਿਮ ਬੈਠਕ ਜਿਹੜੀ ਹੈ 13 ਮਾਰਚ ਨੂੰ ਸੀਐਮ ਭਗਵੰਤ ਮਾਨ ਉਹਨਾਂ ਦੀ ਰਿਹਾਇਸ਼ ਤੇ ਕੱਲ੍ਹ 11 ਵਜੇ ਉਹ ਕੈਬਨਿਟ ਦੀ ਬੈਠਕ ਹੋਏਗੀ ਔਰ ਉਸ ਬੈਠਕ ਤੋਂ ਬਾਅਦ ਉਸ ਬੈਠਕ ਦੇ ਵਿੱਚ ਕਿਹੜੇ-ਕਿਹੜੇ ਏਜੰਡੇ ਰਹੇ ਨੇ ਉਹਦੇ ਉੱਤੇ ਵਿਸਤਾਰ ਸਹਿਤ ਕਿਸੇ ਵੀ ਕੈਬਨਿਟ ਮੰਤਰੀ ਦੇ ਵੱਲੋਂ ਫਿਰ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਏਗੀ, ਉਹਦੇ ਵਿੱਚ ਉਹ ਏਜੰਡਾ ਜਿਹੜਾ ਜੋ ਵੀ ਬੈਠਕ ਦਾ ਰਿਹਾ ਉਹ ਸਾਹਮਣੇ ਆ ਜਾਏਗਾ। ਪਰ ਬਹੁਤ ਜਲਦੀ ਤੁਹਾਨੂੰ ਪੰਜਾਬ ਵਿਧਾਨ ਸਭਾ ਦੇ ਵਿੱਚ ਬਜਟ ਸੈਸ਼ਨ ਦੀ ਤਰੀਕ ਦਾ ਐਲਾਨ ਹੁੰਦਾ ਜ਼ਰੂਰ ਨਜ਼ਰ ਆਏਗਾ ਔਰ ਕੱਲ੍ਹ ਦੀ ਬੈਠਕ ਦੇ ਵਿੱਚ ਬੜੀਆਂ ਸੰਭਾਵਨਾਵਾਂ ਨੇ ਕਿ ਇਸ ਦੇ ਉੱਤੇ ਚਰਚਾ ਹੋ ਸਕਦੀ ਹੈ। ਅੱਜ ਸੁਪਰੀਮ ਕੋਰਟ ਦੇ ਵਿੱਚ, ਦਿੱਲੀ ਹਾਈ ਕੋਰਟ ਦੇ ਵਿੱਚ ਮਾਫ ਕਰਨਾ, ਇੱਕ ਐਸੀ ਯਾਚਿਕਾ ਦੇ ਉੱਤੇ ਸੁਣਵਾਈ ਹੋਣ ਵਾਲੀ ਹੈ ਜਿਹੜੀ ਸ਼ਾਇਦ ਤੁਹਾਡੇ ਸਾਰਿਆਂ ਦੇ ਲਈ ਜਾਣਨੀ ਬੜੀ ਜ਼ਰੂਰੀ ਹੈ। ਦਰਅਸਲ ਦੇਸ਼ ਦਾ ਨਾਮ ਜਿਹੜਾ ਇੰਡੀਆ ਤੋਂ ਇੰਡੀਆ ਦੀ ਜਗ੍ਹਾ ਭਾਰਤ ਜਾਂ ਹਿੰਦੁਸਤਾਨ ਕਰਨ ਦੀ ਮੰਗ ਦੇ ਲਈ ਇੱਕ ਪਟੀਸ਼ਨ, ਇੱਕ ਯਾਚਿਕਾ ਜਿਹੜੀ ਹੈ ਉਹ ਦਿੱਲੀ ਹਾਈ ਕੋਰਟ ਦੇ ਵਿੱਚ ਲਗਾਈ ਗਈ ਸੀ। ਸੋ ਅੱਜ ਉਹਦੇ ਉੱਤੇ ਸੁਣਵਾਈ ਹੋਣੀ ਹੈ। ਇਸ ਸੁਣਵਾਈ ਦੇ ਵਿੱਚ ਬਹੁਤ ਕੁਝ ਖਾਸ ਰਹਿਣ ਵਾਲਾ। ਸੋ ਕੀ ਦਿੱਲੀ ਹਾਈ ਕੋਰਟ ਦੇ ਵੱਲੋਂ ਇਸ ਸੁਣਵਾਈ ਦੇ ਵਿੱਚ ਇੰਡੀਆ ਦਾ ਨਾਮ ਬਦਲ ਕੇ ਭਾਰਤ ਜਾਂ ਹਿੰਦੁਸਤਾਨ ਕੀਤਾ ਜਾਏਗਾ ਜਾਂ ਕੋਈ ਐਸਾ ਪ੍ਰਾਵਧਾਨ ਰਹਿੰਦਾ ਹੈ ਕਿ ਦਿੱਲੀ ਹਾਈ ਕੋਰਟ ਤੋਂ ਉੱਪਰਲੀ ਅਦਾਲਤ ਦੇ ਵਿੱਚ ਜਾਣ ਦੇ ਲਈ ਇਸ ਯਾਚਿਕਾ ਦੇ ਜਿਹੜਾ ਪਟੀਸ਼ਨ ਕਰਤਾ ਉਹਨੂੰ ਕਿਹਾ ਜਾਵੇ। ਸੋ ਅੱਜ ਇਹਦੇ ਉੱਤੇ ਸੁਣਵਾਈ ਹੋਣੀ ਹੈ। ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਜ਼ਰੂਰ ਜ਼ਿਕਰ ਕਰਾਂਗੇ ਕਿ ਇਸ ਸੁਣਵਾਈ ਦੇ ਉੱਤੇ ਕੀ ਕੁਝ ਫੈਸਲਾ ਜਿਹੜਾ ਦਿੱਲੀ ਹਾਈ ਕੋਰਟ ਦਾ ਸਾਹਮਣੇ ਆਇਆ। ਉਸ ਤੋਂ ਇਲਾਵਾ ਅਰਵਿੰਦ ਕੇਜਰੀਵਾਲ ਦੇ ਉੱਪਰ FIR ਦਰਜ ਕਰਨ ਦੇ ਆਦੇਸ਼ ਜਿਹੜੇ ਕੋਰਟ ਦੇ ਵੱਲੋਂ ਦਿੱਤੇ ਗਏ ਨੇ, ਉਹ ਵੀ ਅਸੀਂ ਆਪਣੇ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਵਿਸਤਾਰ ਸਹਿਤ ਉਹਦੇ ਤੇ ਚਰਚਾ ਕਰਾਂਗੇ ਕਿ ਕੋਰਟ ਨੇ ਕਿਹੜੇ-ਕਿਹੜੇ ਮਾਪਦੰਡਾਂ ਦੇ ਆਧਾਰ ਦੇ ਉੱਤੇ ਇਸ FIR ਨੂੰ ਕਰਨ ਦੇ ਲਈ ਜਿਹੜਾ ਉਹ ਆਰਡਰ ਕੀਤਾ ਹੈ। ਕੱਲ੍ਹ ਆਪਾਂ ਸ਼ਾਮ ਇੱਕ ਖਬਰ ਕੀਤੀ ਸੀ ਕਿ ਬਲੋਚ ਆਰਮੀ ਦੇ ਵੱਲੋਂ ਇੱਕ ਪਾਕਿਸਤਾਨ ਦੀ ਪੈਸੇਂਜਰ ਟ੍ਰੇਨ ਨੂੰ ਹਾਈਜੈਕ ਕਰ ਲਿਆ ਗਿਆ, ਜਿਹਦੇ ਵਿੱਚ ਆਪਾਂ ਦੱਸਿਆ ਸੀ ਕਿ 6 ਆਰਮੀ ਦੇ ਜਵਾਨ ਜਿਹੜੇ ਉਹਨਾਂ ਦੀ ਮੌਤ ਹੋ ਗਈ ਔਰ ਇਹ ਗਿਣਤੀ ਵੱਧ ਵੀ ਸਕਦੀ ਹੈ। ਸੋ ਹੁਣ ਜੋ ਬੀਤੇ 12-13 ਘੰਟਿਆਂ ਦੇ ਵਿੱਚ, 14 ਘੰਟਿਆਂ ਦੇ ਵਿੱਚ ਜਿਹੜੀਆਂ ਖਬਰਾਂ ਨਿਕਲ ਕੇ ਹੁਣ ਸਾਹਮਣੇ ਆ ਰਹੀਆਂ ਕਿ 30 ਸੈਨਿਕਾਂ ਦੀ ਮੌਤ ਹੋ ਚੁੱਕੀ ਹੈ ਹੁਣ ਤੱਕ, ਜੋ ਪਾਕਿਸਤਾਨ ਦੇ ਮੀਡੀਆ ਅਦਾਰਿਆਂ ਦੇ ਵੱਲੋਂ ਜੋ ਹੁਣ ਤੱਕ ਚਲਾਇਆ ਜਾ ਰਿਹਾ ਕਿ ਸੈਨਿਕਾਂ ਦੀ ਗਿਣਤੀ 6 ਤੋਂ 30 ਹੋ ਗਈ ਹੈ ਔਰ ਅਜੇ ਵੀ ਉਹਨਾਂ ਲੋਕਾਂ ਨੂੰ ਬਲੋਚ ਲਿਬਰੇਸ਼ਨ ਆਰਮੀ ਦੇ ਵੱਲੋਂ ਬੰਦੀ ਬਣਾਇਆ ਹੋਇਆ, ਹਾਈਜੈਕ ਕੀਤਾ ਹੋਇਆ ਟ੍ਰੇਨ ਨੂੰ। ਕੁਏਟਾ ਤੋਂ ਪੇਸ਼ਾਵਰ ਜਾ ਰਹੀ ਸੀ ਇਹ ਟ੍ਰੇਨ ਔਰ ਇਸ ਦੇ ਵਿੱਚ ਹੁਣ ਦੱਸਿਆ ਜਾ ਰਿਹਾ ਕਿ 200 ਦੇ ਕਰੀਬ, 200 ਤੋਂ ਵੱਧ ਲੋਕ ਜਿਹੜੇ ਆ ਉਹ ਇਸ ਦੇ ਵਿੱਚ ਅਜੇ ਵੀ ਬੰਧਕ ਬਣਾਏ ਹੋਏ ਨੇ ਔਰ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਬਲੋਚ ਲਿਬਰੇਸ਼ਨ ਆਰਮੀ ਦੇ ਜਿਹੜੇ ਲੋਕ ਨੇ, ਪਾਕਿਸਤਾਨੀ ਆਰਮੀ ਦੇ ਵੱਲੋਂ ਜਿਨ੍ਹਾਂ ਨੂੰ ਬੰਧਕ ਬਣਾਇਆ ਗਿਆ, ਉਹਨਾਂ ਦੇ ਲਈ ਡੀਲ ਇਹ ਫਾਈਨਲ ਕੀਤੀ ਜਾ ਰਹੀ ਹੈ ਕਿ ਅਸੀਂ ਤੁਹਾਡੇ ਇੰਨੇ ਬੰਦੇ ਛੱਡਾਂਗੇ, ਤੁਸੀਂ ਸਾਡੇ ਬੰਦੇ ਛੱਡ ਦਿਓ। ਇਸ ਦੇ ਕਰਕੇ ਇਸ ਟ੍ਰੇਨ ਨੂੰ ਹਾਈਜੈਕ ਕੀਤਾ ਗਿਆ, ਕਿਉਂਕਿ ਕੱਲ੍ਹ ਤੱਕ ਇਸ ਚੀਜ਼ ਦੀ ਪੁਸ਼ਟੀ ਬਲੋਚ ਆਰਮੀ ਨੇ ਵੀ ਨਹੀਂ ਕੀਤੀ ਸੀ ਕਿ ਉਹਨਾਂ ਨੇ ਟ੍ਰੇਨ ਕਿਉਂ ਹਾਈਜੈਕ ਕੀਤੀ ਆ, ਪਰ ਉਹਨਾਂ ਨੇ ਇਹ ਧਮਕੀ ਜ਼ਰੂਰ ਦੇ ਦਿੱਤੀ ਸੀ ਕਿ ਜੇ ਤੁਸੀਂ ਸਾਡੇ ਉੱਤੇ ਕੋਈ ਵੀ ਕਾਰਵਾਈ ਕਰਨ ਦੀ ਕੋਸ਼ਿਸ਼ ਕਰੋਗੇ ਤੇ ਤੁਹਾਡੇ ਲੋਕਾਂ ਨੂੰ ਅਸੀਂ ਜਿਨ੍ਹਾਂ ਨੂੰ ਬੰਧਕ ਬਣਾਇਆ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿਆਂਗੇ। ਸੋ ਅਜੇ ਤੱਕ ਵੀ ਆਪਰੇਸ਼ਨ ਚੱਲ ਰਿਹਾ। ਪਾਕਿਸਤਾਨੀ ਆਰਮੀ ਦੇ ਵੱਲੋਂ ਦੱਸਿਆ ਜਾ ਰਿਹਾ ਕਿ 16 ਦੇ ਕਰੀਬ ਉਹ ਅੱਤਵਾਦੀ ਜਿਹੜੇ ਉਸ ਟ੍ਰੇਨ ਨੂੰ ਜਿਨ੍ਹਾਂ ਨੇ ਹਾਈਜੈਕ ਕੀਤਾ ਹੈ, ਉਹਨਾਂ ਨੂੰ ਵੀ ਮਾਰ ਦਿੱਤਾ ਗਿਆ। ਆਪਰੇਸ਼ਨ ਲਗਾਤਾਰ ਚੱਲ ਰਿਹਾ, ਪਰ 30 ਦੇ ਕਰੀਬ ਸੈਨਿਕ ਵੀ ਮਾਰੇ ਜਾ ਚੁੱਕੇ ਨੇ। ਅਜੇ ਤੱਕ ਜੋ ਖਬਰਾਂ ਸਾਹਮਣੇ ਆ ਰਹੀਆਂ ਨੇ, ਉਹ ਆਪਰੇਸ਼ਨ ਅਜੇ ਤੱਕ ਜਾਰੀ ਹੈ। ਸੈਨਿਕਾਂ ਦੇ ਮਰਨ ਦੀ ਗਿਣਤੀ ਵੀ ਵੱਧ ਸਕਦੀ ਹੈ ਔਰ ਇਹ ਵੀ ਦੇਖਣਾ ਹੋਏਗਾ ਕਿ 48 ਘੰਟੇ ਦਾ ਜਿਹੜਾ ਸਮਾਂ ਸੀ ਬਲੋਚ ਆਰਮੀ ਦੇ ਵੱਲੋਂ ਦਿੱਤਾ ਗਿਆ ਸੀ ਕਿ 48 ਘੰਟਿਆਂ ਦੇ ਵਿੱਚ ਵਿੱਚ ਤੁਸੀਂ ਸਾਡੇ ਬੰਦਿਆਂ ਨੂੰ ਛੱਡ ਦਿਓ ਤੇ ਤੁਹਾਡੇ ਪੈਸੇਂਜਰ ਅਸੀਂ ਛੱਡ ਦਿਆਂਗੇ, ਪਰ ਜੇ ਪਾਕਿਸਤਾਨ ਆਰਮੀ 48 ਘੰਟੇ ਦੇ ਵਿੱਚ ਵਿੱਚ ਵੀ ਉਹਨਾਂ ਲੋਕਾਂ ਨੂੰ ਜਿਹੜੇ ਬੰਧਕ ਬਣਾਏ ਹੋਏ ਨੇ ਬਲੋਚ ਦੇ ਲੋਕ, ਉਹਨਾਂ ਨੂੰ ਜੇ ਨਹੀਂ ਛੱਡਦੀ ਤਾਂ ਕੀ ਜਿਹੜੇ ਬੰਧਕ ਬਣਾਏ ਹੋਏ ਲੋਕ ਨੇ ਪਾਕਿਸਤਾਨ ਦੇ ਉਸ ਟ੍ਰੇਨ ਦੇ ਪੈਸੇਂਜਰ, ਕੀ ਬਲੋਚ ਆਰਮੀ ਦੇ ਵੱਲੋਂ ਉਹਨਾਂ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਜਾਏਗਾ? ਸੋ ਬਹੁਤ ਸਾਰੀਆਂ ਚਰਚਾਵਾਂ ਨੇ ਔਰ ਲਗਾਤਾਰ ਆਪਰੇਸ਼ਨ ਜਿਹੜਾ ਇਹ ਚੱਲ ਰਿਹਾ, ਉਹਦੇ ਉੱਤੇ ਪੂਰੀ ਦੁਨੀਆ ਦੀਆਂ ਨਿਗਾਹਾਂ ਬਣੀਆਂ ਹੋਈਆਂ ਨੇ। ਅਗਲੀ ਖਬਰ ਭਾਰਤ ਦੇ ਪੋਲਿਊਸ਼ਨ ਦੇ ਨਾਲ, ਏਅਰ ਪੋਲਿਊਸ਼ਨ ਦੇ ਨਾਲ ਜੁੜੀ ਹੋਈ ਹੈ। ਦਰਅਸਲ ਇੱਕ Swiss air quality company IQ Air ਨੇ ਇੱਕ ਪੋਲਿਊਸ਼ਨ ਰਿਪੋਰਟ ਜਾਰੀ ਕੀਤੀ ਹੈ, ਜਿਹਦੇ ਵਿੱਚ ਦੁਨੀਆ ਦੇ ਸਭ ਤੋਂ 20 ਜਿਹੜੇ ਪੋਲਿਊਟਡ ਦੇਸ਼ ਨੇ ਉਹਨਾਂ ਦੇ ਵਿੱਚੋਂ ਭਾਰਤ ਦਾ ਨਾਮ ਜਿਹੜਾ ਉਹ ਪੰਜਵੇਂ ਨੰਬਰ ਤੇ ਆਇਆ। ਔਰ ਟੌਪ ਦੇ 20 ਦੇਸ਼ਾਂ ਦੀ ਜੇਕਰ ਗਿਣਤੀ ਕਰੀਏ ਪੂਰੇ ਦੁਨੀਆ ਦੇ ਵਿੱਚ ਜਿਹੜੇ ਸਭ ਤੋਂ ਜ਼ਿਆਦਾ ਪੋਲਿਊਸ਼ਨ ਜਿਨ੍ਹਾਂ ਸ਼ਹਿਰਾਂ ਦੇ ਵਿੱਚ ਹੈ, ਉਹਨਾਂ ਦੇ ਵਿੱਚੋਂ 20 ਦੇ ਵਿੱਚੋਂ, ਪੂਰੀ ਦੁਨੀਆ ਦੇ 20 ਦੇ ਵਿੱਚੋਂ ਭਾਰਤ ਦੇ 13 ਸ਼ਹਿਰ ਨੇ ਜਿਨ੍ਹਾਂ ਦੇ ਵਿੱਚ ਸਭ ਤੋਂ ਵੱਧ ਪੋਲਿਊਸ਼ਨ ਹੈ। ਔਰ ਮੇਘਾਲਿਆ ਦਾ ਜਿਹੜਾ ਹੈ ਬਰਨੀਹਾਟ ਸਭ ਤੋਂ ਵੱਧ ਪੋਲਿਊਟਡ ਸ਼ਹਿਰ ਹੈ ਜਿਹੜਾ, ਉਹ ਇਸ ਕੰਪਨੀ ਦੇ ਵੱਲੋਂ ਆਪਣੀ ਰਿਪੋਰਟ ਦੇ ਵਿੱਚ ਦੱਸਿਆ ਗਿਆ। ਔਰ ਦਿੱਲੀ ਦੁਨੀਆ ਦੀ ਸਭ ਤੋਂ ਵੱਧ ਪ੍ਰਦੂਸ਼ਣ ਵਾਲੀ ਰਾਜਧਾਨੀ ਹੈ। ਸੋ ਭਾਰਤ ਦੇ ਇਹਨਾਂ ਜੇਕਰ 13 ਸ਼ਹਿਰਾਂ ਦੀ ਗੱਲ ਕਰੀਏ ਤੇ ਇਹਦੇ ਵਿੱਚ ਤੀਸਰੇ ਨੰਬਰ ਤੇ ਜਿਹੜਾ ਸ਼ਹਿਰ ਆਂਦਾ ਹੈ, ਤੁਸੀਂ ਹੈਰਾਨ ਹੋ ਜਾਓਗੇ ਉਸ ਨੂੰ ਸੁਣ ਕੇ ਕਿ ਪੰਜਾਬ ਦਾ ਮੁੱਲਾਪੁਰ ਹੈ। ਮੁੱਲਾਪੁਰ ਉਹ ਸ਼ਹਿਰ ਹੈ ਜਿੱਥੇ ਹੁਣ ਨਵਾਂ ਕ੍ਰਿਕਟ ਸਟੇਡੀਅਮ ਪੰਜਾਬ ਦਾ ਬਣਾਇਆ ਗਿਆ ਔਰ IPL ਦੇ ਬਹੁਤ ਸਾਰੇ ਮੈਚ ਮੁੱਲਾਪੁਰ ਦੇ ਵਿੱਚ ਹੋਣ ਵਾਲੇ ਨੇ। ਸੋ ਮੁੱਲਾਪੁਰ ਇਹਨਾਂ 13 ਸ਼ਹਿਰਾਂ ਦੇ ਵਿੱਚੋਂ, ਜੇ ਅਸੀਂ ਪੰਜਾਬ ਦੇ 13 ਸ਼ਹਿਰਾਂ ਦੀ ਗੱਲ ਕਰੀਏ, ਪੂਰੀ ਦੁਨੀਆ ਦੇ 20 ਸ਼ਹਿਰਾਂ ਦੇ ਵਿੱਚੋਂ ਪੰਜਾਬ ਦੇ ਜਿਹੜੇ 13, ਭਾਰਤ ਦੇ ਜਿਹੜੇ 13 ਨੇ, ਉਹਨਾਂ ਵਿੱਚੋਂ ਤੀਸਰੇ ਨੰਬਰ ਤੇ ਮੁੱਲਾਪੁਰ ਆਂਦਾ ਹੈ। ਮੁੱਲਾਪੁਰ ਸਭ ਤੋਂ ਵੱਧ ਪ੍ਰਦੂਸ਼ਣ ਵਾਲਾ ਜਿਹੜਾ ਸਿਟੀ ਜਿਹੜੀ ਹੈ ਉਹ ਹੈ। ਸੋ ਇਹਦੇ ਵਿੱਚ ਬੜੇ ਹੈਰਾਨੀਜਨਕ ਆંકੜੇ ਨੇ। ਇਹ ਬੜੀ ਚਿੰਤਾ ਵਾਲੀ ਗੱਲ ਹੈ ਕਿਉਂਕਿ ਦੇਸ਼ ਦੇ ਵਿੱਚ ਬਹੁਤ ਸਾਰੀਆਂ ਐਸੇ ਪੋਲਿਊਸ਼ਨ ਦੇ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਸਮੇਂ-ਸਮੇਂ ਦੇ ਉੱਤੇ ਫੈਲਦੀਆਂ ਰਹਿੰਦੀਆਂ ਨੇ, ਪਰ ਜੇ ਤੁਸੀਂ ਇਸ ਰਿਪੋਰਟ ਦੇ ਉੱਪਰ ਨਜ਼ਰ ਮਾਰੋਗੇ ਤਾਂ ਬੜੀ ਚਿੰਤਾਜਨਕ ਹੈ, ਪਰ ਜੇ ਤੁਹਾਨੂੰ 2023 ਦੇ ਅੰਕੜਿਆਂ ਦੇ ਉੱਤੇ ਨਜ਼ਰ ਮਾਰੀ ਆਪਾਂ ਥੋੜ੍ਹੀ ਜਿਹੀ, ਤੇ ਥੋੜ੍ਹੇ ਜਿਹੇ ਤੁਸੀਂ ਇਸ ਦੇ ਵਿੱਚ ਸੰਤੁਸ਼ਟੀ ਜਿਹੜੀ ਜ਼ਾਹਰ ਜ਼ਰੂਰ ਕਰੋਗੇ ਕਿ 2023 ਦੇ ਵਿੱਚ ਇਸ ਕੰਪਨੀ ਦੇ ਵੱਲੋਂ ਜੋ ਰਿਪੋਰਟ ਜਾਰੀ ਕੀਤੀ ਗਈ ਸੀ, ਉਹਦੇ ਵਿੱਚ ਭਾਰਤ ਦੁਨੀਆ ਦੇ ਤੀਸਰੇ ਨੰਬਰ ਤੇ ਸਭ ਤੋਂ ਵੱਧ ਪ੍ਰਦੂਸ਼ਣ ਵਾਲੇ ਦੇਸ਼ਾਂ ਦੇ ਵਿੱਚੋਂ ਇੱਕ ਸੀ, ਪਰ ਹੁਣ ਦੋ ਪਾਇਦਾਨ ਖਿਸਕ ਕੇ ਭਾਰਤ ਪੰਜਵੇਂ ਤੇ ਚਲਾ ਗਿਆ। ਮਤਲਬ ਸੁਧਾਰ ਹੋਇਆ ਹੈ, ਸੁਧਾਰ ਹੋਇਆ ਹੈ ਪੋਲਿਊਸ਼ਨ ਦੇ ਵਿੱਚ। ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਤੁਸੀਂ ਜੇ ਨਿਤਿਨ ਗਡਕਰੀ ਜਿਹੜੇ ਸੜਕੀ ਆਵਾਜਾਈ ਮੰਤਰੀ ਨੇ, ਕੇਂਦਰੀ ਮੰਤਰੀ ਨੇ, ਉਹਨਾਂ ਦੇ ਵੱਲੋਂ ਲਗਾਤਾਰ ਕਿਹਾ ਜਾਂਦਾ ਹੈ ਕਿ ਅਸੀਂ ਗੱਡੀਆਂ ਦੇ ਨਾਲ ਫੈਲਣ ਵਾਲਾ ਪੋਲਿਊਸ਼ਨ ਜਿਹੜਾ ਉਸ ਨੂੰ ਲਗਾਤਾਰ ਘੱਟ ਕਰਨ ਦੇ ਲਈ ਇਲੈਕਟ੍ਰੋਨਿਕ ਵਾਹਨ ਦੇਸ਼ ਦੇ ਵਿੱਚ 2030 ਤੱਕ ਸਾਡੀ ਕੋਸ਼ਿਸ਼ ਹੈ ਕਿ ਭਾਰਤ ਦੇ ਵਿੱਚ ਸਾਰੇ ਪੈਟਰੋਲ ਡੀਜ਼ਲ ਵਾਲੇ ਵਾਹਨਾਂ ਦੇ ਉੱਪਰ ਲਗਭਗ ਲਗਭਗ ਉਹਨਾਂ ਨੂੰ ਖਤਮ ਕਰਕੇ, ਉਹਨਾਂ ਤੇ ਕਟੌਤੀ ਕਰਕੇ ਇਲੈਕਟ੍ਰੋਨਿਕ ਵਾਹਨ ਜਿਹੜੇ ਲੈ ਕੇ ਆਈਏ ਤਾਂ ਕਿ ਪੋਲਿਊਸ਼ਨ ਨੂੰ ਘਟਾਇਆ ਜਾ ਸਕੇ। ਦੇਸ਼ ਦੇ ਵਿੱਚ ਕਈ ਤਰੀਕੇ ਦੇ ਨਾਲ ਹੋਰ ਤਰੀਕੇ ਨਾਲ ਵੀ ਪੋਲਿਊਸ਼ਨ ਆਉਂਦਾ ਹੈ, ਫੈਕਟਰੀਜ਼ ਦਾ ਜਿਹੜਾ ਧੂੰਆਂ ਹੈ ਜਾਂ ਹੋਰ ਕਈ ਤਰੀਕੇ ਦੇ ਪੋਲਿਊਸ਼ਨ ਦੇ ਨਾਲ ਦੇਸ਼ ਦੇ ਲੋਕਾਂ ਨੂੰ ਜੂਝਣਾ ਪੈਂਦਾ, ਪਰ ਜਿਹਦੇ ਵਿੱਚੋਂ ਇੱਕ ਬਹੁਤ ਵੱਡਾ ਹੈ ਕਿ ਪੋਲਿਊਸ਼ਨ ਦਾ ਸਾਧਨ ਹੈ ਜਿਹੜਾ ਜਿਹਦੇ ਨਾਲ ਪੋਲਿਊਸ਼ਨ ਫੈਲਦਾ, ਉਹ ਹੈ ਗੱਡੀਆਂ ਦਾ ਪੋਲਿਊਸ਼ਨ। ਸੋ ਭਾਰਤ ਹੁਣ ਲਗਾਤਾਰ ਇਹਦੇ ਉੱਤੇ ਕੰਮ ਕਰ ਰਿਹਾ, ਕਿਉਂਕਿ 2023 ਦੇ ਅੰਕੜੇ ਹੁਣ ਵੀ ਬੜੇ ਚਿੰਤਾਜਨਕ ਨੇ, ਪਰ ਜੇ ਤੁਸੀਂ 2023 ਦੇ ਅੰਕੜਿਆਂ ਉੱਤੇ ਨਜ਼ਰ ਮਾਰੋਗੇ ਤਾਂ ਥੋੜ੍ਹੀ ਜਿਹੀ ਤੁਹਾਨੂੰ ਰਾਹਤ ਵਾਲੀ ਖਬਰ ਜ਼ਰੂਰ ਲੱਗੇਗੀ ਕਿ ਸ਼ਾਇਦ ਪਹਿਲਾਂ ਨਾਲੋਂ ਹੁਣ ਕੁਛ ਥੋੜ੍ਹਾ ਫਰਕ ਜ਼ਰੂਰ ਪਿਆ ਔਰ ਆਉਣ ਵਾਲੇ ਟਾਈਮ ਦੇ ਉੱਤੇ ਇਸ ਫਰਕ ਨੂੰ ਵਧਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਸਰਕਾਰ ਦੇ ਵੱਲੋਂ ਕੀਤੀ ਜਾ ਸਕਦੀ ਆ। ਇੱਕ ਖਬਰ ਬੀਤੇ ਕੱਲ੍ਹ ਚਰਚਾ ਦਾ ਵਿਸ਼ਾ ਬਣੀ, ਜਦੋਂ ਦੇਸ਼ ਦੇ ਸੈਟੇਲਾਈਟ ਦੇ ਨਾਲ ਇੰਟਰਨੈਟ ਮਿਲੇਗਾ, ਦੇਸ਼ ਦੇ ਲੋਕਾਂ ਨੂੰ ਸੈਟੇਲਾਈਟ ਦੇ ਮਾਧਿਅਮ ਦੇ ਨਾਲ ਇੰਟਰਨੈਟ ਮਿਲਣ ਦੀ ਜਿਹੜੀ ਗੱਲ ਸੀ, ਕੱਲ੍ਹ ਖਬਰ ਚਰਚਾ ਦਾ ਵਿਸ਼ਾ ਰਹੀ। ਦਰਅਸਲ ਟੈਲੀਕਾਮ ਕੰਪਨੀ ਭਾਰਤੀ ਏਅਰਟੈਲ ਜਿਹੜੇ ਲੋਕ ਇਸਤੇਮਾਲ ਕਰਦੇ ਨੇ, ਕੱਲ੍ਹ ਉਹਨਾਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਸੀ ਕਿ ਦੇਸ਼ ਦੀ ਸੈਟੇਲਾਈਟ ਇੰਟਰਨੈਟ ਸਰਵਿਸ ਲਾਂਚ ਕੀਤੀ ਜਾਏਗੀ ਔਰ ਕੰਪਨੀ ਨੇ ਇਹਦੇ ਲਈ ਐਲੋਨ ਮਸਕ ਦੀ ਕੰਪਨੀ ਸਪੇਸ ਐਕਸ ਦੇ ਨਾਲ, ਯਾਨੀ ਕਿ ਸਟਾਰ ਲਿੰਕ, ਸਪੇਸ ਐਕਸ ਐਲੋਨ ਮਸਕ ਦੀ ਹੀ ਕੰਪਨੀ ਹੈ ਔਰ ਸਟਾਰ ਲਿੰਕ ਉਹਦਾ ਇੱਕ ਪਾਰਟ ਹੈ, ਜਿਹਦੇ ਮਾਧਿਅਮ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਤੇਜ਼ ਇੰਟਰਨੈਟ ਪ੍ਰੋਵਾਈਡ ਕਰਵਾਉਣ ਦੇ ਲਈ ਸਟਾਰ ਲਿੰਕ ਆਪਣੀਆਂ ਜਿਹੜੀਆਂ ਸੇਵਾਵਾਂ ਦਿੰਦਾ ਹੈ, ਕਿਉਂਕਿ ਸੈਟੇਲਾਈਟ ਦੇ ਰਾਹੀਂ ਉਹ ਇੰਟਰਨੈਟ ਦਿੰਦਾ। ਮਤਲਬ ਦੂਰ ਦੁਰਾਡੇ ਜਿੱਥੇ ਕਿਤੇ ਤੁਹਾਨੂੰ ਟਾਵਰ ਵੀ ਨਹੀਂ ਨਜ਼ਰ ਆਉਂਦਾ, ਤੁਸੀਂ ਕਿਤੇ ਪਹਾੜ ਦੀ ਚੋਟੀ ਦੇ ਉੱਤੇ ਖੜ੍ਹੇ ਹੋ, ਉੱਥੇ ਵੀ ਏਅਰਟੈਲ ਤੁਹਾਨੂੰ ਇੰਟਰਨੈਟ ਦੇਵੇਗਾ, ਕਿਉਂਕਿ ਸਟਾਰ ਲਿੰਕ ਦੇ ਨਾਲ ਇਹ ਜਿਹੜਾ ਉਹਨਾਂ ਦੀ ਸਮਝੌਤਾ ਹੋਇਆ ਸੀ, ਸੰਧੀ ਹੋਈ ਸੀ, ਜਿਸ ਨੂੰ ਲੈ ਕੇ ਏਅਰਟੈਲ ਕੱਲ੍ਹ ਦੇ ਦਿਨ ਦੇ ਵਿੱਚ ਬੜਾ ਖੁਸ਼ ਨਜ਼ਰ ਆ ਰਿਹਾ ਸੀ ਕਿ ਹੁਣ ਵੱਡੀ ਗਿਣਤੀ ਦੇ ਵਿੱਚ ਏਅਰਟੈਲ ਯੂਜ਼ ਕਰਨ ਵਾਲੇ ਜਿਹੜੇ ਲੋਕ ਨੇ, ਕਿਉਂਕਿ ਫਿਰ ਇਹਦੇ ਨਾਲ ਕਸਟਮਰ ਹੋਰ ਵਧੇਗਾ। ਉਸ ਥਾਂ ਦੇ ਉੱਤੇ ਵੀ ਜਦੋਂ ਤੁਹਾਨੂੰ ਇੰਟਰਨੈਟ ਮਿਲੇਗਾ ਜਿੱਥੇ ਜਾ ਕੇ ਸ਼ਾਇਦ ਤੁਸੀਂ ਉਮੀਦ ਨਹੀਂ ਕਰਦੇ, ਤੇ ਉਹਦੇ ਨਾਲ ਗਾਹਕ ਹੋਰ ਵਧਣਗੇ। ਪਰ ਅੱਜ ਸਵੇਰ ਤੜਕਸਾਰ ਜਾਣੀ ਕਿ 12-13 ਘੰਟਿਆਂ ਦੇ ਵਿੱਚ ਵਿੱਚ ਬਹੁਤ ਸਾਰੇ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਕਿ ਹੁਣ ਜੀਓ ਦੇ ਜਿਹੜੇ ਕਸਟਮਰ ਨੇ ਉਹ ਘਟਣਗੇ, ਕਿਉਂਕਿ ਏਅਰਟੈਲ ਨੇ ਜਿਹੜੀ ਸੰਧੀ ਕੀਤੀ ਹੈ ਐਲੋਨ ਮਸਕ ਦੀ ਕੰਪਨੀ ਸਟਾਰ ਲਿੰਕ ਦੇ ਨਾਲ, ਉਹਦੇ ਵੱਲ ਲੋਕਾਂ ਦਾ ਝੁਕਾਅ ਜ਼ਿਆਦਾ ਹੋਏਗਾ ਕਿ ਸਰਵਿਸ ਹੁਣ ਏਅਰਟੈਲ ਹੋਰ ਜ਼ਿਆਦਾ, ਏਅਰਟੈਲ ਦੀ ਸਰਵਿਸ ਬਹੁਤ ਅੱਛੀ ਸਰਵਿਸ ਹੈ, ਪਰ ਹੋਰ ਜ਼ਿਆਦਾ ਵਧੀਆ ਸਰਵਿਸ ਜਿਹੜੀ ਏਅਰਟੈਲ ਦੇਣ ਦੇ ਵਿੱਚ ਹੁਣ ਕਾਮਯਾਬ ਹੋਏਗਾ ਔਰ ਉਹਨਾਂ ਦੇ ਯੂਜ਼ਰਸ ਜਿਹੜੇ ਨੇ ਹੋਰ ਵਧਣਗੇ ਆਉਣ ਵਾਲੇ ਟਾਈਮ ਦੇ ਵਿੱਚ। ਪਰ ਅੱਜ ਤੜਕਸਾਰ ਸਵੇਰ ਹੁੰਦਿਆਂ ਹੁੰਦਿਆਂ ਇੱਕ ਖਬਰ ਹੋਰ ਸਾਹਮਣੇ ਆਈ ਕਿ ਜੀਓ ਨੇ ਵੀ ਸਟਾਰਲਿੰਕ ਦੇ ਨਾਲ ਸੰਧੀ ਕਰ ਲਈ ਹੈ ਔਰ ਇਹਨਾਂ ਦੋਨਾਂ ਕੰਪਨੀਆਂ ਨੂੰ ਹੁਣ ਸਟਾਰਲਿੰਕ ਜਿਹੜਾ ਸੇਵਾਵਾਂ ਉਪਲਬਧ ਕਰਾਏਗਾ। ਮਤਲਬ ਇਸ ਬਾਜ਼ਾਰ ਦੇ ਵਿੱਚ ਰਿਲਾਇੰਸ ਜੀਓ ਨੂੰ ਸ਼ਾਇਦ ਇਹ ਦੇਖਿਆ ਜਾ ਰਿਹਾ ਸੀ, ਕਿਉਂਕਿ ਦੇਸ਼ ਦੇ ਵਿੱਚ 48 ਕਰੋੜ ਦੇ ਕਰੀਬ ਲੋਕ ਐਸੇ ਨੇ ਜਿਹੜੇ ਜੀਓ ਦੀਆਂ ਸਰਵਿਸਿਜ਼ ਲੈ ਰਹੇ ਨੇ, ਰਿਲਾਇੰਸ ਦੀਆਂ ਸਰਵਿਸਿਜ਼ ਲੈ ਰਹੇ ਨੇ ਔਰ 28 ਤੋਂ 29 ਕਰੋੜ ਦੇ ਕਰੀਬ ਐਸੇ ਲੋਕ ਨੇ ਜਿਹੜੇ ਏਅਰਟੈਲ ਦੀਆਂ ਸਰਵਿਸਿਜ਼ ਲੈ ਰਹੇ ਨੇ। ਸੋ ਏਅਰਟੈਲ ਬਹੁਤ ਤੇਜ਼ੀ ਦੇ ਨਾਲ ਗਰੋ ਕਰੇਗੀ, ਇਹ ਕੱਲ੍ਹ ਤੋਂ ਇਹ ਕਿਆਸਰਾਈਆਂ ਚੱਲ ਰਹੀਆਂ ਸੀ, ਪਰ ਕਿਤੇ ਨਾ ਕਿਤੇ ਜੀਓ ਦੇ ਉੱਪਰ ਸਵਾਲ ਉੱਠ ਰਿਹਾ ਸੀ ਕਿ ਇਹ ਤਾਂ ਸਰਕਾਰ ਦੇ ਖਾਸ ਲੋਕ ਨੇ, ਕੇਂਦਰ ਸਰਕਾਰ ਦੇ, ਸੋ ਇਹਨਾਂ ਦੇ ਨਾਲ ਹੁਣ ਧੱਕਾ ਹੋਏਗਾ, ਹੁਣ ਏਅਰਟੈਲ ਨੇ ਮੱਲ ਮਾਰ ਲਈ ਹੈ, ਹੁਣ ਜੀਓ ਕੀ ਕਰੇਗਾ, ਹੁਣ ਰਿਲਾਇੰਸ ਕੀ ਕਰੇਗਾ। ਪਰ ਅੱਜ ਤੜਕਸਾਰ ਇਹ ਖਬਰ ਵੀ ਸਾਹਮਣੇ ਆ ਗਈ ਹੈ ਕਿ ਜੀਓ ਦੇ ਵੱਲੋਂ ਵੀ ਸੰਧੀ ਜਿਹੜੀ ਹੈ ਉਹ ਸਟਾਰਲਿੰਕ ਦੇ ਨਾਲ ਕਰ ਲਈ ਗਈ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਦੋਵੇਂ ਕੰਪਨੀਆਂ ਹੁਣ ਲੋਕਾਂ ਨੂੰ ਉਸ ਥਾਂ ਦੇ ਉੱਤੇ ਵੀ ਇੰਟਰਨੈਟ ਸੇਵਾਵਾਂ ਪ੍ਰਦਾਨ ਕਰਵਾਉਣਗੀਆਂ ਜਿੱਥੇ ਜਾ ਕੇ ਸਾਨੂੰ ਲੱਗਦਾ ਸੀ ਕਿ ਸ਼ਾਇਦ ਇੱਥੇ ਟਾਵਰ ਨਹੀਂ ਹੈ ਔਰ ਇੱਥੇ ਜਾਂ ਲੋਕ ਬਹੁਤ ਜ਼ਿਆਦਾ ਇੱਕ ਥਾਂ ਦੇ ਉੱਤੇ ਜਦੋਂ ਇਕੱਠੇ ਹੋ ਜਾਂਦੇ ਸੀ ਤਾਂ ਨੈਟਵਰਕ ਤੁਹਾਡਾ ਉਸ ਤਰੀਕੇ ਨਾਲ ਕੰਮ ਨਹੀਂ ਸੀ ਕਰਦਾ ਜਿਸ ਤਰੀਕੇ ਦੀਆਂ ਸੇਵਾਵਾਂ ਤੁਸੀਂ ਇੰਟਰਨੈਟ ਉੱਥੋਂ ਚਾਹੁੰਦੇ ਹੁੰਦੇ ਸੀ, ਕਿਉਂਕਿ ਫਿਰ ਡਾਊਨ ਹੋ ਜਾਂਦਾ ਸੀ, ਤੁਹਾਡੀ ਸਰਵਿਸ ਡਾਊਨ ਹੋ ਜਾਂਦੀ ਸੀ। ਪਰ ਹੁਣ ਜਦੋਂ ਸਿੱਧਾ ਤੁਹਾਡੇ ਸੈਟੇਲਾਈਟ ਦੇ ਨਾਲ ਜਦੋਂ ਤੁਹਾਨੂੰ ਸੇਵਾਵਾਂ ਮਿਲਣਗੀਆਂ ਤੇ ਸਪੀਡ ਤੇ ਵਧੇਗੀ ਵਧੇਗੀ, ਉਹਦੇ ਨਾਲ ਬਹੁਤ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਜਿਹੜਾ ਉਹ ਘੱਟ ਕਰਨਾ ਪਏਗਾ। ਸੋ ਦੇਸ਼ ਦੇ ਵਿੱਚ ਹੁਣ ਇੱਕ ਵਾਰ ਫਿਰ ਤੋਂ ਏਅਰਟੈਲ ਔਰ ਜੀਓ ਦੇ ਵੱਲੋਂ ਆਪਣੀਆਂ ਸੁਵਿਧਾਵਾਂ ਨੂੰ ਹੋਰ ਤੇਜ਼ ਕਰਨ ਦੇ ਲਈ ਇੱਕ ਹੋਰ ਕਦਮ ਪੁੱਟ ਲਿਆ ਗਿਆ ਹੈ ਔਰ ਸਿੱਧੇ ਤੌਰ ਦੇ ਉੱਤੇ ਐਲੋਨ ਮਸਕ ਜਿਹੜੇ ਬਹੁਤ ਲੰਬੇ ਸਮੇਂ ਤੋਂ ਭਾਰਤ ਦੇ ਵਿੱਚ ਬਿਜ਼ਨਸ ਕਰਨਾ ਚਾਹੁੰਦੇ ਸੀ, ਕਿਉਂਕਿ ਚੀਨ ਦੇ ਵਿੱਚ ਬਹੁਤ ਅੱਛੇ ਪੱਧਰ ਦੇ ਉੱਤੇ ਐਲੋਨ ਮਸਕ ਦੇ ਵੱਲੋਂ ਬਿਜ਼ਨਸ ਕੀਤਾ ਜਾ ਰਿਹਾ ਪੂਰੀ ਦੁਨੀਆ ਦੇ ਨਾਲ ਨਾਲ। ਪਹਿਲਾਂ ਵੀ ਆਪਾਂ ਕਈ ਵਾਰ ਜ਼ਿਕਰ ਕੀਤਾ ਕਿ ਕੋਈ ਵੀ ਦੇਸ਼, ਕੋਈ ਵੀ ਕੰਪਨੀ ਜਿਹੜੀ ਹੈ ਉਹ ਭਾਰਤ ਦੇ ਨਾਲ ਔਰ ਚੀਨ ਦੇ ਨਾਲ ਇਸ ਕਰਕੇ ਵਪਾਰ ਕਰਨਾ ਚਾਹੁੰਦੀ ਹੈ ਕਿਉਂਕਿ ਉਹਨਾਂ ਦੇ ਕੋਲ ਮੈਨ ਪਾਵਰ ਹੈ, ਮਤਲਬ ਦੁਨੀਆ ਦਾ ਬਹੁਤ ਵੱਡਾ ਹਿੱਸਾ ਜਿਹੜਾ ਇਹ ਦੋ ਮੁਲਕਾਂ ਦੇ ਵਿੱਚ ਆਬਾਦੀ ਦੇ ਤੌਰ ਦੇ ਉੱਤੇ ਚੀਨ ਔਰ ਭਾਰਤ, ਔਰ ਚੀਨ ਦੇ ਵਿੱਚ ਬਹੁਤ ਸਾਰੀਆਂ ਦੁਨੀਆ ਦੀਆਂ ਕੰਪਨੀਆਂ ਜਿਹੜੀਆਂ ਕੰਮ ਕਰ ਰਹੀਆਂ ਨੇ ਔਰ ਭਾਰਤ ਨੂੰ ਵੀ ਹੁਣ ਗਰੋਇੰਗ ਦੇਸ਼ ਦੇ ਉੱਤੇ ਜਦੋਂ ਦੇਖਿਆ ਜਾਂਦਾ ਹੈ, ਭਾਰਤ ਦੇ ਲੋਕਾਂ ਦੇ ਵਿੱਚ ਜਿਹੜੀ ਤਰੱਕੀ ਦਾ ਇੱਕ ਸੁਚਾਰੂਪਨ ਵਧਿਆ ਜਾਂ ਫਿਰ ਕਹੋ ਕਿ ਸਰਕਾਰ ਦੇ ਨਾਲ ਜਿਹੜਾ ਤਾਲਮੇਲ ਪੂਰੇ ਦੇਸ਼ਾਂ ਦਾ ਬਣ ਰਿਹਾ ਜਾਂ ਫਿਰ ਕੰਪਨੀਆਂ ਦਾ ਬਣ ਰਿਹਾ, ਉਹਦੇ ਨਾਲ ਬਹੁਤ ਦੇਸ਼ਾਂ ਦੀਆਂ ਕੰਪਨੀਆਂ ਭਾਰਤ ਦੇ ਨਾਲ ਵਪਾਰ ਕਰਨਾ ਚਾਹੁੰਦੀਆਂ ਨੇ, ਭਾਰਤ ਦੇ ਵਿੱਚ ਆਪਦੇ ਕੰਪਨੀਆਂ ਨੂੰ ਸਟੈਬਲਿਸ਼ ਕਰਨਾ ਚਾਹੁੰਦੀਆਂ ਨੇ। ਸੋ ਐਲੋਨ ਮਸਕ ਬਹੁਤ ਦੇਰ ਦੇ ਟਰਾਈ ਤਾਂ ਜ਼ਰੂਰ ਕਰ ਰਹੇ ਸੀ, ਪਰ ਫਿਰ ਤੁਹਾਨੂੰ ਡੋਨਲਡ ਟਰੰਪ ਹੁਣਾਂ ਦਾ ਉਹ ਬਿਆਨ ਯਾਦ ਹੋਏਗਾ ਕਿ ਭਾਰਤ ਸਾਡੇ ਉੱਪਰ ਟੈਕਸ ਬਹੁਤ ਵੱਡੇ ਵੱਡੇ ਲਗਾਉਂਦਾ, ਟੈਰਿਫ ਬਹੁਤ ਵੱਡੇ ਲਗਾਉਂਦਾ ਹੈ, ਸੋ ਇਸ ਕਰਕੇ ਸਾਡੀਆਂ ਬਹੁਤ ਸਾਰੀਆਂ ਕੰਪਨੀ ਜਿਨ੍ਹਾਂ ਦੀ ਸੰਧੀ ਭਾਰਤ ਦੇ ਨਾਲ ਸਿੱਧੇ ਤੌਰ ਤੇ ਨਹੀਂ ਹੋ ਪਾਉਂਦੀ। ਸੋ ਹੁਣ ਜੈਸੇ ਕੋ ਤੈਸਾ ਵਾਲਾ ਗੱਲ ਜਦੋਂ ਸ਼ੁਰੂ ਹੋਈ ਹੈ ਔਰ ਭਾਰਤ ਨੇ, ਹਾਲਾਂਕਿ ਡੋਨਲਡ ਟਰੰਪ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਬਿਆਨ ਆਇਆ ਸੀ ਕਿ ਭਾਰਤ ਨੇ ਕਿਹਾ ਹੈ ਕਿ ਅਸੀਂ ਅਮਰੀਕਾ ਦੇ ਉੱਪਰ ਲੱਗਣ ਵਾਲੇ ਟੈਕਸ ਦੇ ਵਿੱਚ ਕਮੀ ਕਰਾਂਗੇ, ਪਰ ਭਾਰਤੀ ਜਿਹੜੇ ਅਧਿਕਾਰੀ ਨੇ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਸਾਡੀ ਡੋਨਲਡ ਟਰੰਪ ਦੇ ਨਾਲ ਕੋਈ ਗੱਲ ਨਹੀਂ ਹੋਈ ਹੈ ਔਰ ਨਾ ਹੀ ਅਸੀਂ ਕਿਹਾ ਹੈ ਕਿ ਅਸੀਂ ਟੈਰਿਫ ਘੱਟ ਕਰਾਂਗੇ। ਪਰ ਡੋਨਲਡ ਟਰੰਪ ਉਹਨਾਂ ਦੇ ਵੱਲੋਂ ਇਹ ਬਿਆਨ ਕਿਉਂ ਦਿੱਤਾ ਗਿਆ, ਕੁਝ ਨਹੀਂ ਪਤਾ। ਪਰ ਐਲੋਨ ਮਸਕ ਦੇ ਪੈਰ ਹੁਣ ਭਾਰਤ ਦੇ ਵਿੱਚ ਪੈ ਗਏ ਨੇ ਔਰ ਭਾਰਤ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਉਸ ਦੇ ਨਾਲ ਸੰਧੀਆਂ ਹੋ ਰਹੀਆਂ ਨੇ ਔਰ ਇਲੈਕਟ੍ਰੋਨਿਕ ਗੱਡੀਆਂ ਉਹਦੀ ਕੰਪਨੀ ਦੇ ਵੱਲੋਂ, ਐਲੋਨ ਮਸਕ ਉਹਨਾਂ ਦੀ ਕੰਪਨੀ ਦੇ ਵੱਲੋਂ ਆਉਣ ਵਾਲੇ ਟਾਈਮ ਦੇ ਉੱਤੇ ਸੜਕਾਂ ਦੇ ਉੱਪਰ ਇਲੈਕਟ੍ਰੋਨਿਕ ਗੱਡੀਆਂ ਵੱਡੇ ਪੱਧਰ ਤੇ ਤੁਸੀਂ ਦੌੜਦੀਆਂ ਹੋਈਆਂ ਦੇਖੋਗੇ। ਔਰ ਉਸ ਦੇ ਨਾਲ ਹੁਣ ਸਟਾਰਲਿੰਕ ਨੇ ਵੀ ਭਾਰਤ ਦੇ ਵਿੱਚ ਆਪਦੀ ਪੈਠ ਜਮਾਉਣ ਦੇ ਲਈ ਦੇਸ਼ ਦੀਆਂ ਸਭ ਤੋਂ ਵੱਡੇ ਉਹ ਉਤਪਾਦਕਾਂ ਦੇ ਨਾਲ ਹੱਥ ਮਿਲਾ ਲਿਆ, ਏਅਰਟੈਲ, ਭਾਰਤੀ ਔਰ ਤੁਸੀਂ ਦੂਸਰੇ ਪਾਸੇ ਕਹੋ ਕਿ ਜੀਓ, ਰਿਲਾਇੰਸ ਦੇ ਨਾਲ ਇਹ ਜਿਹੜੀ ਸੰਧੀ ਹੋਈ ਆ, ਉਸ ਦੇ ਨਾਲ ਐਲੋਨ ਮਸਕ ਵੱਡੇ ਬਾਜ਼ਾਰ ਦੇ ਵਿੱਚ ਇੱਕ ਵਾਰ ਫਿਰ ਤੋਂ ਉਤਰ ਰਹੇ ਨੇ। ਭਾਰਤ ਬਹੁਤ ਵੱਡਾ ਬਾਜ਼ਾਰ ਹੈ ਔਰ ਇਹਦੇ ਵਿੱਚ ਹੁਣ ਸਟਾਰਲਿੰਕ ਸੇਵਾਵਾਂ ਕਿੱਦਾਂ ਦੀਆਂ ਦਿੰਦਾ ਹੈ ਐਲੋਨ ਮਸਕ, ਆਉਣ ਵਾਲੇ ਟਾਈਮ ਦੇ ਵਿੱਚ ਭਾਰਤ ਦੇ ਨਾਲ ਕਿਸ ਤਰੀਕੇ ਦੀਆਂ ਹੋਰ ਡੀਲਸ ਕਰਦੇ ਨੇ, ਉਹ ਦੇਖਣਾ ਹੋਏਗਾ। ਪਰ ਇੱਕ ਵਾਰ ਲੋਕਾਂ ਦੇ ਲਈ ਰਾਹਤ ਦੀ ਖਬਰ ਜ਼ਰੂਰ ਹੈ ਕਿ ਇੰਟਰਨੈਟ ਸੇਵਾਵਾਂ ਭਾਰਤ ਦੇ ਵਿੱਚ ਪਹਿਲਾਂ ਹੀ ਬਹੁਤ ਸ਼ਾਨਦਾਰ ਸੀ, ਪਰ ਹੋਰ ਉਹਨਾਂ ਨੂੰ ਹੁਣ ਬਿਹਤਰ ਤਰੀਕੇ ਦੇ ਨਾਲ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਦੇਖੋਗੇ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।